ਆ ਰੱਬ ਸਭ ਨੂੰ ਰਾਜੀ ਰੱਖੇ, ਪਰ ਇਹਨਾਂ ਕੰਮਾਂ ਤੋਂ ਬਚੋ ਭਰਾ ਬਣ ਕੇ। ਜਿਹੜੇ ਮੋਟਰਸਾਈਕਲ ਚੱਕਦੇ ਆ, ਮੋਬਾਈਲ ਕੱਢਦੇ ਆ, ਜੇ ਡਿੱਕੇ ਆ ਗਏ ਪੁਲਿਸ ਵਾਲਿਆਂ ਦੇ ਤੇ ਕੰਮ ਔਖਾ ਹੋ ਜਾਣਾ।
ਮੁੰਨਾ ਤਲਵੰਡੀ ਚੌਧਰੀਆਂ ਵਾਲਾ, ਪਰ ਉਧਰ ਕਾਲਾ ਮਾਲੇ ਵਾਲਾ, ਇਧਰਲੇ ਪਾਸੇ ਹੈਪੀ ਸੰਘੇ।
ਉਧਰ ਵੀ ਕਹਿੰਦੇ NRI ਵਾਲਿਆਂ ਨੇ ਕੰਧ ਕੱਢੀ ਹੋਈ ਆ। ਮਾਲੇ ਵਾਲਾ ਕਾਲਾ ਜਗਰਾਜ ਬਰਾੜ ਜੀ ਵਿਸ਼ੇਸ਼ ਤੌਰ ਤੇ ਪੁੱਜੇ, ਧੰਨਵਾਦ। ਇਧਰਲੇ ਬੰਨੇ ਪੈਂਦੀ ਰੇਡ, ਗੱਲ ਟਿਕਾਣੇ ਲੱਗੀ ਆ। ਆ ਚੜ੍ਹਦੀਆਂ ਉਮਰਾਂ ਵਾਲਿਆ, ਇਹ ਮਾਲੇ ਵਾਲਾ ਕਾਲਾ ਮੇਰੇ ਮਿੱਤਰੋ ਕਰਾਉਂਦਾ ਲਾਲਾ ਲਾਲਾ। ਆਹ ਨਹੀਂ ਰੀਸਾਂ ਚੜ੍ਹਦੇ ਸੂਰਜ ਆ ਸਾਹਮਣੇ ਕਿ ਲਾਟਾਂ ਵਰਗੇ ਕਿੱਥੇ ਟਿਕ ਕੇ ਬਹਿੰਦੇ ਹੁੰਦੇ ਆ, ਚੜ੍ਹਦੇ ਸੂਰਜ ਅੱਖਾਂ ਦੇ ਵਿੱਚ
ਪੈਂਦੇ ਹੁੰਦੇ ਆ। ਦੂਜਾ ਚੱਜ ਤੇ ਦੂਜਾ ਹੀ
ਭਰਾ ਬਣ ਕੇ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਖੇਡ ਕਬੱਡੀ ਵੱਡੀ ਆ। ਉਧਰ ਸਨੀ ਨੇ ਸਕਰੀਨ ਦੇ ਉੱਪਰ ਝਾਤ ਮਾਰੀ ਆ ਵੀ ਨੰਬਰ ਕਿੰਨੇ ਕਿੰਨੇ ਆ। ਉਹ ਕੋਠੇ ਤੇ ਸਪੀਕਰ ਲੱਗੇ ਆ, ਸਤਪਾਲ ਬਾਈ, ਕੋਠੇ ਤੇ ਸਕਰੀਨਾਂ ਲੱਗੀਆਂ। ਮੇਲਾ ਟਰੋਲੀ ਭਾਈ ਦਾ ਆ ਗਵਾਂਢ ਪਿੰਡ ਮਾਹਲਾ ਕਲਾਂ ਮੇਰੇ ਮਿੱਤਰੋ, ਸਾਹਮਣੇ ਮਾਹਲੇ ਵਾਲਾ ਕਾਲਾ ਅੱਜ ਖੁੱਤੀ ਪਾਈ ਤੁਰਿਆ ਆਉਂਦਾ। ਇਹ ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ।
ਨਾਲ ਗੋਬਿੰਦਪੁਰੀਆ ਮਾਹਲਾ ਰੇਡ ਪਾ ਰਿਹਾ।
ਲਓ ਮਾਹਲਾ ਕਹਿੰਦੇ ਗੋਬਿੰਦਪੁਰੇ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਕਹਿੰਦੇ ਅੰਤਮ ਸਮੇਂ ਤੇ ਖੇਡਿਆ ਜਾ ਰਿਹਾ ਮੈਚ। ਜਥੇਦਾਰ ਹਾਕਮ ਸਿੰਘ ਟੋਨਾ ਪਾਰੇ ਵਾਲੀ ਹੈ, ਉਹ ਭਰਾ ਦਾ ਵੀ ਧੰਨਵਾਦ ਹੈ। ਟੋਨੀ ਸੰਧੂ ਜੀ ਵਾਲਾ ਧੰਨਵਾਦ, ਪਾਲੇ ਮੌਲੀ ਹੋਣਾ ਦਾ। ਆ ਪੈਂਦੀ ਰੇਡ, ਕਾਲਾ ਮਾਹਲੇ ਵਾਲਾ, ਕਾਲਾ ਮਾਹਲੇ ਵਾਲਾ ਵੀ ਸਿਰਾ ਲਾ ਗਿਆ। ਮੈਚ ਸਮਾਪਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਟਰੋਲੀ।
ਆਓ ਲਲਕਾਰੇ, ਚੀਕਾਂ, ਆ ਦੁਨੀਆ ਆਨੰਦ ਮਾਣ ਰਹੀ ਆ ਮੇਰੇ ਮਿੱਤਰੋ। ਆ ਡਰੋਲੀ ਭਾਈ ਚ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ। ਸੀਪਾ ਚੂੜ ਚੱਕਿਆ ਜਸਵਿੰਦਰ ਸੰਧੂ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ। ਨਵ ਚੀਮੇ ਵਾਲੇ ਦੀ ਕਬੱਡੀ ਪੈ ਰਹੀ ਹੈ NRI Nakodar ਦੇ ਵਿਹੜੇ। ਆਓ ਬੱਲੇ ਬੱਲੇ, ਆਓ ਬੱਲੇ ਬੱਲੇ ਮਾਲੇ ਵਾਲਿਆ, ਦੁਨੀਆ, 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 ਸਿਰਾ, ਸਿਰਾ, ਸਿਰਾ,
ਸਿਰਾ। ਉਹ ਟਰੋਲੀ ਕੀ ਹੋਈ ਜਾਂਦਾ?
ਆਓ ਸਿਰਾ, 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 ਐਂਡ ਅੱਤ ਆਓ।
ਉਹ ਟਰੋਲੀ ਕੀ ਹੋਈ ਜਾਂਦਾ?
ਓ ਸਿਰਾ, ਸਿਰਾ, ਮਾਲੇ ਵਾਲਾ ਸਿਰਾ ਕਰਾ ਗਿਆ। ਮਾਲੇ ਵਾਲਾ ਡੈਡੀ ਬਾਈ ਸਿਰਾ ਕਰਾ ਗਿਆ। ਇਹ ਚੰਦਰਮਾ ਮੇਰੇ ਮਿੱਤਰੋ ਕਬੱਡੀ ਦਾ ਵੱਡਾ ਪ੍ਰਮੋਟਰ ਹੈ, ਉਹਦਾ ਵੀ ਧੰਨਵਾਦ ਕਰਦੇ ਆ। ਇਹ ਸੁਲਤਾਨ, ਸੁਲਤਾਨ, ਦੁਨੀਆ ਦੇ ਮੇਲਿਆਂ ਦੀ ਸ਼ਾਨ, ਮਾਲੇ ਵਾਲਾ, ਮਾਲੇ ਵਾਲਾ, ਮਾਲੇ ਵਾਲਾ, ਮਾਲੇ ਵਾਲਾ, ਮਾਲੇ ਵਾਲਾ, ਕਾਲਾ, ਕਾਲਾ।
ਉਹ ਟਰੋਲੀ ਕੀ ਹੋਈ ਜਾਂਦਾ?
ਓਏ ਅੱਜ ਦੇ ਮੇਲੇ ਤੇ ਮਾਲੇ ਵਾਲੇ ਕਾਲੇ ਨੇ ਸੁਲਤਾਨ ਡੱਕਤਾ ਤੇ ਘੜੇ ਤੋਂ ਕੋਲਾ
ਚੱਕਤਾ ਐਨ।